ਦੋਸਤੋ, ਖੇਤੀ ਮੰਡੀਕਰਨ ਕੌਮੀ ਨੀਤੀ ਖਰੜਾ ਕਈ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਹੈ ਤੇ ਕਈ ਦੋਸਤ ਪੁੱਛ ਰਹੇ ਸੀ ਕਿ ਅਸਲ ਵਿੱਚ ਇਹ ਹੈ ਕੀ। ਪਹਿਲੀ ਨਜ਼ਰੇ ਇੰਨਾ ਹੀ ਕੀ ਪਤਾ ਲੱਗ ਰਿਹਾ ਸੀ ਕਿ ਇਹ ਮੰਡੀਆਂ ਨੂੰ ਖਤਮ ਕਰਨ ਦਾ ਇੱਕ ਤਰੀਕਾ ਹੈ ਕਿ ਜਿਸ ਦੇ ਵਿੱਚ ਕਿਸਾਨ ਦੀ ਫਸਲ ਸਿੱਧੀ ਵਪਾਰੀ ਉਹਦੇ ਖੇਤ ਵਿੱਚੋਂ ਚੁੱਕਣਗੇ ਤੇ ਉਹਨੂੰ ਬਣਦੀ ਕੀਮਤ ਦੇਣਗੇ। ਇਸ ਦੇ ਵਿਸਥਾਰ ਦੇ ਵਿੱਚ ਸਮਝਣ ਲਈ ਇੱਕ ਲੇਖ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਹੜਾ ਅਮਰਜੀਤ ਸਿੰਘ ਵੜੈਚ ਦਾ ਹੈ, ਜੋ ਪੰਜਾਬੀ ਟ੍ਰਿਬਿਊਨ ਦੇ ਸੰਪਾਦਕੀ ਪੰਨੇ ਉੱਪਰ ਛਪਿਆ ਹੈ। ਇਸ ਦੇ ਵਿੱਚ ਉਹ ਲਿਖਦੇ ਨੇ ਕਿ ਭਵਿੱਖ 'ਚ ਜਿਸ ਦੇਸ਼ ਦਾ ਅਨਾਜ ਖੁਰਾਕ ਉੱਤੇ ਕਬਜ਼ਾ ਹੋਏਗਾ, ਉਹੀ ਵਿਸ਼ਵ ਦਾ ਬਾਦਸ਼ਾਹ ਹੋਏਗਾ। ਭਾਰਤ ਸਰਕਾਰ ਮਈ ਦੋ ਹਜ਼ਾਰ ਤੇਈ 'ਚ ਹੀ ਫੈਸਲਾ ਕਰ ਚੁੱਕੀ ਹੈ ਕਿ ਭਾਰਤ ਸਹਿਕਾਰਤਾ ਖੇਤਰ 'ਚ ਵਿਸ਼ਵ ਦਾ ਸਭ ਤੋਂ ਵੱਡਾ ਅੰਨ ਭੰਡਾਰ ਸਥਾਪਿਤ ਕਰੇਗਾ। ਉਸ ਭੰਡਾਰ ਨੂੰ ਭਰਨ ਲਈ ਕੇਂਦਰ ਨੇ ਪਹਿਲੀ ਅੰਗੜਾਈ ਖੇਤੀ ਮੰਡੀਕਰਨ ਕੌਮੀ ਨੀਤੀ ਖਰੜੇ ਦੇ ਰੂਪ ਵਿੱਚ ਭਰੀ ਹੈ। ਭਾਰਤ ਦਾ ਸਹਿਕਾਰਤਾ ਵਿਭਾਗ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲ ਹੈ। ਕੇਂਦਰ ਸਰਕਾਰ ਨੇ ਇਸ ਖਰੜੇ ਦਾ ਮੰਤਵ ਕਿਸਾਨਾਂ ਦੀ ਉਪਜ ਲਈ ਵਧੀਆ ਮੰਡੀ ਅਤੇ ਕੀਮਤ ਦੇਣਾ ਚੈਪਟਰ ਤਿੰਨ ਦੇ ਪਹਿਲੇ ਪੈਰੇ ਦੀ ਆਖਰੀ ਲਾਈਨ 'ਚ ਦਰਜ ਕੀਤਾ ਹੈ। ਚੈਪਟਰ 'ਚ ਦੋ 'ਚ ਇੱਕ ਨਵਾਂ ਸ਼ਬਦ ਜੋੜ ਐਗਰੀ ਵੈਲਿਊ ਚੇਨ ਆਉਂਦਾ ਹੈ। ਇਸ ਚੇਨ ਵਿੱਚ ਕਿਸਾਨ ਦਾ ਪਜਾਮਾ ਕਸੂਤਾ ਫਸਿਆ ਲੱਗਦਾ ਹੈ। ਪੰਜਾਬ ਦੇਸ਼ ਦਾ ਇੱਕੋ ਇੱਕ ਸੂਬਾ ਹੈ ਜਿੱਥੇ ਦੇਸ਼ ਦਾ ਸਭ ਤੋਂ ਮਜ਼ਬੂਤ ਮੰਡੀ ਤੰਤਰ ਹੈ। ਇਹ ਮੰਡੀ ਤੰਤਰ ਹੀ ਪੰਜਾਬ ਦੇ ਕਿਸਾਨਾਂ ਦੀ ਜੀਵਨ ਰੇਖਾ ਹੈ। ਦੇਸ਼ ਦੇ ਕੇਂਦਰੀ ਅੰਨ ਭੰਡਾਰ 'ਚ ਪੈਂਤੀ ਫੀਸਦ ਤੋਂ ਵੱਧ ਹਿੱਸਾ ਪਾਉਣ ਵਾਲਾ ਪੰਜਾਬ ਦਾ ਕਿਸਾਨ ਪਿਛਲੇ ਚਾਰ ਸਾਲਾਂ ਤੋਂ ਸੜਕਾਂ 'ਤੇ ਹੈ। ਕੇਂਦਰ ਸਰਕਾਰ ਨੇ ਇਸ ਖਰੜੇ 'ਚ ਚੈਪਟਰ ਦਸ ਦਸ਼ਮਲਵ ਇੱਕ ਦੀ ਪਹਿਲੀ ਲਾਈਨ 'ਚ ਇਹ ਸਵੀਕਾਰ ਕੀਤਾ ਹੈ ਕਿ ਭਾਰਤ 'ਚ ਖੇਤੀ ਕਿਸਾਨ ਨੂੰ ਦੋ ਐਮ ਭਾਵ ਮੌਨਸੂਨ ਅਤੇ ਮਾਰਕੀਟ ਨਾਲ ਜੂਝਣਾ ਪੈ ਰਿਹਾ ਹੈ। ਇਸ ਤੋਂ ਇਹ ਲੱਗਦਾ ਹੈ ਕਿ ਸਰਕਾਰ ਕਿਸਾਨ ਦੀ ਆਮਦਨ ਨੂੰ ਵਧਾਉਣ ਲਈ ਕਾਰਜਸ਼ੀਲ ਹੋਣਾ ਚਾਹੁੰਦੀ ਹੈ। ਇਸ ਦਾ ਸਵਾਗਤ ਕਰਨਾ ਬਣਦਾ ਹੈ। ਇਸ ਮਾਰ ਤੋਂ ਬਚਾਉਣ ਲਈ ਜੋ ਸੁਝਾਅ ਦਿੱਤੇ ਹਨ, ਉਹਨਾਂ ਤੇ ਸ਼ੱਕ ਹੈ। ਖਰੜੇ ਦੇ ਦਸ ਦਸ਼ਮਲਵ ਇੱਕ ਦਸ਼ਮਲਵ ਇੱਕ 'ਚ ਕਿਹਾ ਗਿਆ ਹੈ ਕਿ ਕਿਸਾਨ ਨੂੰ ਵਧੀਆ ਭਾਅ ਦਿਵਾਉਣ ਲਈ ਕੰਟਰੈਕਟ ਫਾਰਮਿੰਗ ਹੋਣੀ ਚਾਹੀਦੀ ਹੈ। ਇਹ ਕੰਟਰੈਕਟ ਫਾਰਮਿੰਗ ਹੀ ਰੱਦ ਹੋਏ ਤਿੰਨ ਖੇਤੀ ਕਾਨੂੰਨਾਂ 'ਚ ਇੱਕ ਪੁਆੜੇ ਦੀ ਜੜ੍ਹ ਸੀ। ਇਸ ਨਵੀਂ ਨੀਤੀ ਅਨੁਸਾਰ ਜੇ ਕੰਟਰੈਕਟ ਤੇ ਕਿਸਾਨ ਵਿਚਾਲੇ ਕੋਈ ਝਗੜਾ ਉਤਪੰਨ ਹੁੰਦਾ ਹੈ, ਤਾਂ ਉਸ ਦਾ ਨਿਪਟਾਰਾ ਮਾਡਲ ਏ ਪੀ ਐਮ ਸੀ ਦੋ ਹਜ਼ਾਰ ਤਿੰਨ ਦੀ ਉਪ ਧਾਰਾ ਅਠੱਤੀ ਬਰੈਕਟ ਦੋ ਅਨੁਸਾਰ ਹੋਏਗਾ। ਇਸ ਅਨੁਸਾਰ ਇਸ ਤਰ੍ਹਾਂ ਦੇ ਝਗੜੇ ਦਾ ਨਿਪਟਾਰਾ ਇੱਕ ਅਥਾਰਟੀ ਕਰੇਗੀ। ਇਸ ਅਥਾਰਟੀ ਦੇ ਫੈਸਲੇ ਦੀਆਂ ਦੋ ਅਪੀਲਾਂ ਹੋ ਸਕਦੀਆਂ ਤੇ ਦੂਜੀ ਅਪੀਲ ਅਥਾਰਟੀ ਦਾ ਫੈਸਲਾ ਅੰਤਿਮ ਹੋਏਗਾ, ਜੋ ਅਦਾਲਤ ਦੇ ਬਰਾਬਰ ਮੰਨਿਆ ਜਾਏਗਾ। ਇਸ ਅਥਾਰਟੀ ਵਿਰੁੱਧ ਕਿਸੇ ਅਦਾਲਤ 'ਚ ਨਹੀਂ ਜਾਇਆ ਜਾ ਸਕੇਗਾ। ਝਗੜੇ ਕਾਰਨ ਪੈਸੇ ਦੀ ਉਗਰਾਹੀ ਮਾਲੀਆ ਇਕੱਠਾ ਕਰਨ ਦੇ ਕਾਨੂੰਨ ਤਹਿਤ ਕੀਤੀ ਜਾਵੇਗੀ। ਇਹ ਮੱਦ ਰੱਦ ਹੋਏ ਤਿੰਨ ਕਾਨੂੰਨਾਂ ਚੋਂ ਇੱਕ ਵਿੱਚੋਂ ਇੱਕ ਵਿੱਚ ਵੀ ਸੀ। ਤਾਂ ਫਿਰ ਇਸ ਖਰੜੇ ਵਿੱਚ ਨਵਾਂ ਕੀ ਹੈ? ਜੇਕਰ ਸਰਕਾਰ ਸੱਚਮੁੱਚ ਹੀ ਕਿਸਾਨਾਂ ਨੂੰ ਸਹੀ ਮੁੱਲ ਦਿਵਾਉਣ ਲਈ ਸੁਹਿਰਦ ਹੈ, ਤਾਂ ਫਿਰ ਐਮਐਸਪੀ ਗਰੰਟੀ ਦਾ ਕਾਨੂੰਨ ਕਿਉਂ ਨਹੀਂ ਬਣਾ ਦਿੰਦੀ, ਜਿਸ ਨਾਲ ਕਿਸਾਨਾਂ ਦੀ ਪ੍ਰਾਈਵੇਟ ਵਪਾਰੀਆਂ ਹੱਥੋਂ ਲੁੱਟ ਖਸੁੱਟ ਵੀ ਰੁਕ ਜਾਏਗੀ। ਸਰਕਾਰ ਕਿਸਾਨਾਂ ਨੂੰ ਕੁਦਰਤੀ ਆਫਤਾਂ, ਕੀੜੇ ਮਕੌੜੇ, ਬਿਮਾਰੀਆਂ ਤੇ ਮੰਡੀ ਭਾਅ ਡਿੱਗਣ ਕਾਰਨ ਫਸਲਾਂ ਦੇ ਨੁਕਸਾਨ ਦੀ ਭਰਪਾਈ ਤਾਂ ਕਰਨ ਦੀ ਗੱਲ ਕਰਦੀ ਹੈ, ਪਰ ਇਸ ਦੇ ਨਾਲ ਜੋ ਕੱਟਾ ਬੰਨ੍ਹਿਆ ਨਾ, ਉਹ ਬੜਾ ਅੜਬ ਹੈ। ਜੇਕਰ ਇਹ ਖਰੜਾ ਪਾਸ ਹੋ ਕੇ ਨੀਤੀ ਬਣ ਗਿਆ, ਤਾਂ ਇਹ ਮੱਦ ਦਸ ਦਸ਼ਮਲਵ ਦੋ ਦਸ਼ਮਲਵ ਇੱਕ ਸ਼ਰਤ ਹੀ ਬਣ ਜਾਵੇਗੀ। ਇਸ ਅਨੁਸਾਰ ਕਿਸਾਨ ਦੇ ਨੁਕਸਾਨ ਦੀ ਭਰਪਾਈ ਤਾਂ ਤਾਂ ਹੀ ਹੋਵੇਗੀ ਜੇ ਕਿਸਾਨ ਸਹਿਕਾਰੀ society, F P O, S H G ਚੋਂ ਕਿਸੇ ਇੱਕ ਦਾ ਮੈਂਬਰ ਹੋਏਗਾ। ਖਰੜੇ ਦਾ ਚੈਪਟਰ ਦਸ ਮੰਡੀ 'ਚ ਖੇਤੀ ਵਸਤਾਂ ਦੀਆਂ ਕੀਮਤਾਂ ਡਿੱਗਣ ਕਾਰਨ ਹੋਣ ਵਾਲੇ ਨੁਕਸਾਨ ਨੂੰ ਪੂਰਾ ਕਰਨ ਬਾਰੇ ਹੈ, ਜੋ ਅਸਲ 'ਚ ਕਿਸਾਨ ਪੱਖੀ ਹੈ। ਇਸ ਅਨੁਸਾਰ ਕੇਂਦਰੀ ਖੇਤੀ ਮਹਿਕਮਾ ਕਿਸਾਨ ਨੂੰ ਫਸਲ ਬੀਜਣ ਸਮੇਂ ਹੀ ਉਸ ਦੀ ਫਸਲ ਲਈ ਪ੍ਰਾਈਸ ਇੰਸ਼ੋਰੈਂਸ ਸਕੀਮ ਦੀ ਗਰੰਟੀ ਦੇ ਦੇਵੇਗਾ। ਇਹ ਸ਼ਬਦਾਵਲੀ ਬਹੁਤ ਵਧੀਆ ਹੈ, ਪਰ ਇਸ ਨੂੰ ਕਿਵੇਂ ਲਾਗੂ ਕੀਤਾ ਜਾਵੇਗਾ, ਇਸ ਬਾਰੇ ਖਰੜੇ ਦੀ ਚੁੱਪ ਲੂੰਬੜ ਚਾਲ ਲੱਗਦੀ ਹੈ।
ਝਟਕਾ ਤਾਂ ਚੈਪਟਰ ਦਸ ਦਸ਼ਮਲਵ ਦੋ ਦਸ਼ਮਲਵ ਛੇ ਲਾਉਂਦਾ ਹੈ। ਇਸ ਦੇ ਅਖੀਰ 'ਚ ਕਿਹਾ ਗਿਆ ਹੈ ਕਿ ਇਸ ਕੀਮਤ ਗਰੰਟੀ ਬਾਰੇ ਸ਼ਰਤਾਂ ਬਾਅਦ 'ਚ ਨਿਰਧਾਰਤ ਕੀਤੀਆਂ ਜਾਣਗੀਆਂ। ਜਿੱਥੇ ਕਿਸਾਨ ਦਾ ਫਾਇਦਾ ਹੋਣਾ ਸੀ, ਉੱਥੇ ਟਾਲ ਮਟੋਲ ਵਾਲੀ ਸਥਿਤੀ ਹੈ। ਕਿਸਾਨ ਲੀਡਰਾਂ ਨੂੰ ਤਾਂ ਦੋ ਹਜ਼ਾਰ ਇੱਕੀ ਦਾ ਅੰਦੋਲਨ ਕੇਂਦਰ ਦੀ ਚਿੱਠੀ ਨਾਲ ਮੁਲਤਵੀ ਕਰਨ ਦੇ ਹਾਲੇ ਵੀ ਮਿਹਣੇ ਮਿਲ ਰਹੇ ਹੈ।